Sohang Maharaj sher Singh Vishnu Bhagwan di jai। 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 ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਆ ਬਹੁਤ ਵਡਭਾਗੀ ਹੋ, ਉੱਚੇ ਸੁੱਚੇ ਜੋ ਜੋ ਪਰਮੇਸ਼ਰ ਨੇ ਆਪ ਜੀ ਨੂੰ ਆ ਕੇ ਵਰਿਆ। ਇਹ ਖੁਦਾ, ਇਹ ਪ੍ਰਮਾਤਮਾ, ਇਹ ਪਰਮੇਸ਼ਰ ਪਹਿਲੀ ਦਫਾ ਧਰਤੀ ਦੇ ਉੱਤੇ ਨੌ ਨੌ ਚਾਰ ਬਾਅਦ ਪਹਿਲੀ ਦਫਾ ਆਇਆ ਤੇ ਉਸ ਨੇ ਆ ਕੇ ਇਹ ਭਗਤ ਜਨ ਭਗਤ ਬਣਾਏ। ਇਹ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ, ਪਰਮੇਸ਼ਰ ਨੇ ਆ ਇਹ ਆਪ ਨੂੰ ਜੰਨਿਆ ਤੇ ਭਗਤ ਬਣਾਏ ਤੇ ਉਸ ਨੇ ਆਪਣਾ ਨਾਂ ਦੱਸਿਆ ਭਈ ਮੇਰਾ ਨਾਂ ਇਹ ਹੈ, sohang Maharaj sher Singh Vishnu Bhagwan di jai। ਇਹ ਸੁਬਹ ਸ਼ਾਮ ਆਪ ਜੀ ਨੇ ਲੈਣਾ ਹੈ, ਇਹ ਮੈਨੂੰ ਯਾਦ ਕਰਨਾ ਹੈ। ਮੈਨੂੰ ਯਾਦ ਕਰੋਗੇ ਤੇ ਮੇਰੇ ਦਰਸ਼ ਕਰੋਗੇ। ਪਿਆਰੀ ਹਰ ਸੰਗਤ ਜੀਓ, ਪਰਮੇਸ਼ਰ ਨੇ ਧਰਤੀ ਉੱਤੇ ਆ ਕੇ ਅਥਾਹ ਬਾਣੀ ਚੌਵੀ ਗ੍ਰੰਥ ਬਾਣੀ ਉਚਾਰੀ, ਜਿਹੜੀ ਇਹ ਸ੍ਰਿਸ਼ਟੀ ਵਾਸਤੇ ਦਿੱਤੀ। ਇਹ ਪਰਮੇਸ਼ਰ ਦੇ ਆਉਣ ਦੀ ਗਵਾਹੀ ਹੈ ਪਰ ਪਰਮੇਸ਼ਰ ਧਰਤੀ ਤੇ ਆਇਆ ਹੈ। ਤੇ ਮੇਰੇ ਵੀਰ ਜਿਤਨੇ ਵੀ ਬਾਣੀ ਪੜ੍ਹਦੇ ਹਨ, ਇਹ ਸਾਰੇ ਉਸੇ ਦੀ ਬਾਣੀ ਹੈ ਤੇ ਉਹ ਚੌਵੀ ਗ੍ਰੰਥਾਂ ਦੇ ਵਿੱਚ ਵੀ ਬਾਣੀ ਪੜ੍ਹਦੇ ਹਨ। ਕੋਈ ਬੁੱਕ 'ਚ ਪੜ੍ਹਦਾ ਹੈ, ਕੋਈ ਟੈਬਲੇਟ ਤੇ ਪੜ੍ਹਦਾ ਹੈ। ਪਿਆਰੀ ਹਰ ਸੰਗਤ ਜੀਓ, ਇਹ ਦਾਸ ਵੀ ਜੋ ਥੋੜੀ ਸੀ ਬਾਣੀ ਪੜ੍ਹੇਗਾ, ਆਪ ਨੇ ਸਮਝਣੀ ਹੈ, ਕਿਉਂਕਿ ਇੱਥੇ ਜਿਹੜਾ ਅੱਜ ਦਾ ਦਿਨ ਹੈ, ਬਹੁਤ ਵੱਡਾ ਦਿਨ ਹੈ, ਇਹ ਛੋਟਾ ਦਿਨ ਨਹੀਂ ਹੈ। ਇਹ ਬਾਵਨ ਅਵਤਾਰ ਰਾਜਾ ਬਲ ਦੇ ਟਾਈਮ ਦਾ ਜਿਹੜਾ ਇੱਥੇ ਤੇਰਾਂ ਸੌ ਸਤਾਸੀ ਰਿਸ਼ੀਆਂ ਦਾ ਜਿਹੜਾ ਹਿਸਾਬ ਕਿਤਾਬ ਹੋਇਆ ਸੀ, ਉਹ ਸਾਰਾ ਇੱਥੇ ਹੋਇਆ ਇਸ ਧਰਤੀ ਦੇ ਉੱਤੇ। ਇਹ ਉਹ ਦਿਨ ਬਣਦਾ ਹੈ। ਤੇ ਆਪ ਜੀ ਨੂੰ ਸਾਰਿਆਂ ਹੀ ਜਦੋਂ ਆਪਾਂ ਇੱਥੇ ਆਉਂਦੇ ਹਾਂ, ਭਈ ਅਸੀਂ ਘੁੰਮਣ ਨਹੀਂ ਆਉਂਦੇ ਸਿਰਫ, ਘੁੰਮੋ ਵੀ ਤੇ ਇੱਥੇ ਹਾਜ਼ਰੀ ਜ਼ਰੂਰ ਕਰੋ ਪਰਮੇਸ਼ਰ ਦੇ ਚਰਨਾਂ ਦੇ ਵਿੱਚ, ਜ਼ਰੂਰ ਕੁਛ ਨਾ ਕੁਛ ਲੈ ਕੇ ਜਾਓ। ਤੇ ਦਾਸ ਜੋ ਬਾਣੀ ਥੋੜੀ ਪੜ੍ਹੇਗਾ, ਆਪ ਜੀ ਨੇ ਥੋੜੀ ਵਿਚਾਰੀ, ਕਿਉਂਕਿ ਪਰਮੇਸ਼ਰ ਨੇ ਪਹਿਲੀ ਦਫਾ ਜਿਹੜੀ ਇਹ ਬਾਣੀ ਆ ਕੇ ਆਪਣੀ ਗਵਾਹੀ ਦਿੱਤੀ ਸ੍ਰਿਸ਼ਟੀ ਨੂੰ, ਬੜੀ ਆਸਾਨ, ਬੜੀ ਸੌਖੀ, ਜਿਤਨੇ ਵੀ ਅਵਤਾਰ ਪੈਗੰਬਰ ਪਹਿਲੇ ਹੋਏ ਗੁਰੂ ਸਾਹਿਬਾਨ, ਉਹ ਬਾਣੀ ਔਖੀ ਸੀਗੀ, ਸਮਝ ਨਹੀਂ ਆਉਂਦੀ ਸੀਗੀ। ਇਹ ਬਾਣੀ ਸਮਝਦੇ ਹਾਂ ਸਾਰੇ ਅਸੀਂ, ਤੇ ਜ਼ਰੂਰ ਸਮਝਣੀ ਚਾਹੀਦੀ ਹੈ। ਜੇ ਬਾਹਰ ਤੁਸੀਂ ਕੋਈ ਗੱਲ ਕਰਦੇ ਹੋ ਕਿਸੇ ਵੀਰ ਦੇ ਨਾਲ ਬਾਹਰ, ਤੇ ਆਪ ਜੀ ਕੋਈ ਦੱਸ ਸਕਦੇ ਹੋ। ਸਾਚਾ ਹੁਕਮ ਸੁਣੋ ਹਰ ਸੰਗਤ, ਸੱਚਾ ਹੁਕਮ ਸੱਚ ਸੱਚ ਸਮਝਾਈ ਆ, ਅੱਗੇ ਵੇਖਣਾ ਨਹੀਂ ਕੋਈ ਪੰਡਤ। ਪੰਡਤ ਕੋਲ ਜੰਨੇ ਹੱਥ ਵਿਖਾਉਂਦੇ ਆ ਨਾ, ਕਿਸਮਤ ਹੱਥ ਨਾ ਕਿਸੇ ਫੜਾਈ ਆ, ਇਹ ਕੰਮ ਨਹੀਂ ਕਰਨਾ। ਤੁਹਾਡਾ ਪੰਡਤ ਇੱਕੋ ਹੈ ਜਿਹੜੀ ਸਾਰੀ ਸ੍ਰਿਸ਼ਟੀ ਦਾ ਹੈ। ਸੀਸ ਨਵਾਉਣਾ ਨਹੀਂ ਕਿਸੇ ਸੰਤ, ਕਿਸੇ ਵੀ ਸੰਤ ਮਹਾਤਮਾ ਦੇ ਸੀਸ ਨਹੀਂ ਆਪ ਜੀ ਨਵਾਉਣਾ, ਕਿਉਂਕਿ ਆਪ ਜੀ ਨੂੰ ਬਹੁਤ ਉੱਚੀ ਪਦਵੀ ਦਿੱਤੀ ਹੈ ਪਰਮੇਸ਼ਰ ਨੇ। ਜੋ ਵਿਦਿਆ ਢੋਲੇ ਗਾਈ ਆ, ਆਸ਼ਾ ਰੱਖਣੀ ਨਹੀਂ ਸਵਰਗ ਜੰਤ। ਇਹ ਸਵਰਗ ਚੁਰਾਸੀ ਲੱਖ ਜੂਨ ਦੀ ਜਿਹੜੀ ਕਟਾਉਣੀ ਹੈ ਪਰਮੇਸ਼ਰ ਨੇ ਆਪ ਜੀ ਦੀ ਕੱਟਣੀ ਹੈ। ਆਸ਼ਾ ਰੱਖਣੀ ਨਹੀਂ ਸਵਰਗ ਜੰਤ, ਵੈਸਤ ਕੰਮ ਕਿਸੇ ਨਾ ਆਈਆ, ਪਿਛਲਾ ਢੋਲਾ ਨਹੀਂ ਗਾਉਣਾ ਮੰਤ, ਪਿਛਲਾ ਢੋਲਾ ਨਹੀਂ ਗਾਉਣਾ ਮੰਤ, ਪੂਜਾ ਪਾਠ ਨਾ ਕੋਈ ਜਨਾਈ ਆ, ਉਹ ਪੂਜਾ ਪਾਠ ਨਹੀਂ ਕਰਨੀ ਪਿਛਲੀ। ਪੁਰਖ ਕਾਲ ਮਨਾਉਣਾ ਇੱਕੋ ਕੰਤ, ਉਹ ਪਰਮੇਸ਼ਰ ਜਿਹੜਾ ਇੱਕ ਹੈ ਜਿਸ ਨੇ ਆਪਣਾ ਸਰੂਪ ਪਹਿਲੀ ਦਫਾ ਧਰਤੀ ਤੇ ਆਇਆ ਤੇ ਨਿਰਗੁਣ ਤੋਂ ਸਰਗੁਣ ਹੋ ਕੇ ਜੋ ਆਪ ਜੀ ਸਿੰਘਾਸਨ ਤੇ ਟਿਕੇ ਦਰਸ਼ਨ ਕਰ ਰਹੇ ਜੇ ਪਰਮੇਸ਼ਰ ਦੇ। ਜੋ ਗੁਰ ਅਵਤਾਰ ਪੈਗੰਬਰ ਰਿਹਾ ਪਹੁੰਚਾਈ ਆ, ਜਿਸ ਦੀ ਮਹਿਮਾ ਸਦਾ ਅੰਤ, ਬੇਪਰਵਾਹ ਬੇਪਰਵਾਹੀ ਵਿੱਚ ਸਮਾਈ ਆ, ਸੋ ਸਭ ਦੀ ਮੇਟੇ ਚਿੰਤ, ਦੁੱਖਾਂ ਡੇਰਾ ਢਾਈ ਆ। ਉਸ ਨੇ ਮੇਟਣੀ ਹੈ ਇੱਕ ਪਰਮੇਸ਼ਰ ਨੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭੇਵ ਅਵੇਦਾ ਦੇ ਖੁਲਾਈ ਆ। ਜਿਹੜੇ ਕਹਿੰਦੇ, ਸਮਝਣਾ ਹੈ, ਜਿਹੜੇ ਕਹਿੰਦੇ ਸਾਨੂੰ ਮਿਲਿਆ ਨੇਤਰ ਗਿਆਨ, ਬਿਨਾਂ ਗਿਆਨ ਤੋਂ ਗਿਆਨ ਬਣਾਈ ਆ। ਇਹ ਜਿਹੜੇ ਬਾਕੀ ਸ੍ਰਿਸ਼ਟੀ ਦੇ ਵਿੱਚ ਜਿਤਨੇ ਵੀ ਪੁਜਾਰੀ ਜਾਂ ਗ੍ਰੰਥੀ ਜਾਂ ਹੋਏ ਹਨ, ਉਹਨਾਂ ਦੀ ਵੀ ਗੱਲ ਹੈ ਤੇ ਆਪਣੀ ਵੀ ਗੱਲ ਹੈ। ਜਿਹੜੇ ਕਹਿੰਦੇ ਸਾਨੂੰ ਮਿਲਿਆ ਨੇਤਰ ਗਿਆਨ, ਬਿਨਾਂ ਗਿਆਨ ਤੋਂ ਗਿਆਨ ਬਣਾਈ ਆ, ਧੋਖਾ ਕਰਦੇ ਨਾਲ ਸ੍ਰੀ ਭਗਵਾਨ, ਜੀਵਾਂ ਜਨਤਾ ਰਹੇ ਭੁਲਾਈ ਆ।
ਉਹ ਆਪਣੇ ਆਪ ਨੂੰ ਗੁਰੂ ਤੇ ਸੰਤ ਸਮਝਦੇ ਹਨ। ਉਹਨਾਂ ਦਾ ਲੇਖਾ ਚੁੱਕਣਾ ਆਣ, ਆਨਣ ਫਾਨਣ ਕਰੇ ਸਫਾਈ ਆ। ਸ਼ੂਕਰ ਜੂਨ ਉਹਨਾਂ ਨੂੰ ਕਰਨੀ ਪਏ ਪ੍ਰਵਾਨ। ਉਹਨਾਂ ਨੂੰ ਕਿਹੜੀ ਜੂਨ ਪਏਗੀ? ਸ਼ੂਕਰ, ਸੂਰ ਜੂਨ ਪਏਗੀ ਉਹਨਾਂ ਨੂੰ। ਕਰਨੀ ਪਏ ਪ੍ਰਵਾਨ, ਸਿਰ ਸਕੇ ਨਾ ਕੋਈ ਉਠਾਈ ਆ। ਇਹ ਵੀ ਖੇਲ ਮਿਹਰਬਾਨ, ਜੋ ਮਿਹਰ ਕਰਕੇ ਭਗਤਾਂ ਦੀ ਝੋਲੀ ਪਾਈ ਆ। ਗੁਰਮੁਖਾਂ ਗੁਰਮੁਖੋ ਪ੍ਰਭ ਨਾਲ ਬਣਿਓ ਨਾ ਕੋਈ ਬੇਈਮਾਨ। ਤੇ ਗੁਰਮੁਖੋ ਪਿਆਰਿਓ, ਕੋਈ ਬੇਈਮਾਨ ਨਾ ਬਣ ਜਾਇਓ। ਅੰਦਰੋਂ ਕੂੜੇ ਤੇ ਬਾਹਰੋਂ ਦਿਓ ਸਫਾਈ ਆ। ਇਸ ਤੋਂ ਅੱਗੇ ਝੂਠੀ ਚੱਲ ਨਹੀਂ ਦੇਣੀ ਕੋਈ ਦੁਕਾਨ, ਤਾਲੇ ਘਰ ਘਰ ਦੇਣੇ ਲਗਾਈ ਆ। ਭੁੱਲ ਨਾ ਜਾਣਾ ਸੁਣ ਕੇ ਫਰਮਾਨ, ਜਿਹੜਾ ਭੁੱਲੇ ਉਸੇ ਨੂੰ ਮਿਲੇ ਸਜਾਈ ਆ। ਜਿਹੜੇ ਰਸਨਾ ਜੇਵਾ ਤੇਰੇ ਸਿਫਤ ਦੀ ਪੜ੍ਹ ਕੇ ਕਿਤਾਬ, ਉਹ ਮੇਰੇ ਵਰਗੇ ਕਿਤਾਬ ਜਿਹੜੀ ਪੜ੍ਹਦੇ ਹਨ, ਆਪਣਾ ਨਾਮ ਰਹੇ ਵਡਿਆਈ ਆ। ਉਹ ਆਪਣਾ ਨਾਮ ਵਡਿਆਉਂਦੇ ਪਰਮੇਸ਼ਰ ਦਾ ਨਹੀਂ। ਸ੍ਰਿਸ਼ਟੀ ਨੂੰ ਚਲਾਉਂਦੇ ਜਾਂ ਚੱਪੂ ਜਹਾਜ਼, ਚੱਪੂ ਆਪਣਾ ਨਾਮ ਲਗਾਈ ਆ। ਅੰਤ ਅਖੀਰੀ ਉਮਰਾਂ ਦਾ ਖੋਲ ਕੇ ਪਾਜ, ਪਰਦਾ ਰਹਿਣ ਕੋਈ ਨਾ ਪਾਈ ਆ। ਬਿਨਾਂ ਹਰ ਨਾਵੇਂ ਖਾਲੀ ਕਰਦੇ ਲਾਸ਼, ਉਹ ਪਰਮੇਸ਼ਰ ਦੇ ਨਾਮ ਨੂੰ ਖਾਲੀ ਹਨ। ਸਾਡੇ ਨੌ ਵਕਤ ਸੁਹਾਈ ਆ। ਮਾਇਆ ਮਮਤਾ ਵਾਲੀ ਵੇਖ ਕੇ ਖੁਆਇਸ਼, ਕੂੜੀ ਕਿਰਿਆ ਨਾਲ ਮਿਲਾਈ ਆ। ਉਹ ਇਹਦੇ ਨਾਲ ਮਿਲੇ ਹਨ ਮਾਇਆ ਮਮਤਾ ਨਾਲ। ਦਸ ਦਸ ਹਜ਼ਾਰ ਜਨਮ ਤੈਨੂੰ ਕਰ ਨਾ ਸਕਣ ਤਲਾਸ਼। ਜਿਹੜੇ ਇਦਾਂ ਦੇ ਹੋਣਗੇ ਕੀ ਹੈ? ਦਸ ਦਸ ਹਜ਼ਾਰ ਜਨਮ ਤੈਨੂੰ ਕਰ ਨਾ ਸਕਣ ਤਲਾਸ਼, ਲੱਭਿਆ ਹੱਥ ਕਿਸੇ ਨਾ ਆਈ ਆ। ਦਰਿੰਦਿਆਂ ਕੋਲੋਂ ਕਟਾਉਣ ਮਾਸ, ਪਰਿੰਦਿਆਂ ਵਾਲਾ ਰੂਪ ਬਣਾਈ ਆ। ਜਮ ਦੀ ਪਾਉਣੀ ਗਲ ਵਿੱਚ ਫਾਂਸ, ਰਾਏ ਧਰਮ ਹੱਥ ਫੜਾਈ ਆ। ਸਭ ਨੂੰ ਭੁੱਲ ਜਾਏ ਸੁਰਾਈ ਪੈਮਾਨਾ ਗਲਾਸ਼, ਪੈਮਾਨਾ ਗਲਾਸ਼, ਗਲਾਫ ਤਨ ਦਾ ਦੇਣਾ ਬਦਲਾਈ ਆ। ਵੇਖੀ ਪ੍ਰਭੂ ਕਿਤੇ ਮਿਹਰ ਵਿੱਚ ਆ ਕੇ ਨਾ ਕਰੀ ਮਾਫ, ਗੁਸਤਾਖਾਂ ਨੂੰ ਸਜ਼ਾ ਦੇਣੀ ਭੁਗਤਾਈ ਆ। ਜਿਹੜਾ ਅੰਦਰੋਂ ਬਾਹਰੋਂ ਨਾ ਕਰ ਸਕਿਆ ਆਦਾਬ, ਸਿਰ ਆਪਣੇ ਛਤਰ ਚਲਾਈ ਆ। ਕਿਉਂਕਿ ਅੰਦਰੋਂ ਵੀ ਝੁਕਣਾ ਹੈ, ਕਿਉਂਕਿ ਬਾਰ-ਬਾਰ ਅਸੀਂ ਇੱਥੇ ਆਣ ਕੇ ਨਮਸਕਾਰ ਵੀ ਕਰਦੇ ਹਾਂ, ਵੰਦਨਾ ਕਰਦੇ ਹਾਂ। ਜਿਤਨਾ ਦੇਰ ਅੰਦਰੋਂ ਤੁਹਾਡੀ ਆਤਮਾ ਨਹੀਂ ਝੁਕਦੀ, ਨਮਸਕਾਰ ਦਾ ਵੀ ਫਾਇਦਾ ਨਹੀਂ ਹੈ ਬਾਰ-ਬਾਰ ਕਰਨ ਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈ ਆ। ਜੇ ਕੋਈ ਕਰੇ ਤੇਰੀ ਰੀਸ, ਫਿਰ ਪਰਮੇਸ਼ਰ ਨੇ ਵੀ ਲਿਖਿਆ, ਜੇ ਕੋਈ ਕਰੇ ਤੇਰੀ ਰੀਸ, ਲੱਖ ਚੁਰਾਸੀ ਵਿੱਚ ਦੇ ਭੁਆਈ ਆ। ਨਾ ਕੋਈ ਕਲਮਾ ਯਾਦ ਰਹੇ ਹਦੀਸ, ਆਪਣਾ ਨਾਮ ਦੇਣਾ ਭੁਲਾਈ ਆ। ਜਿਸ ਵੇਲੇ ਚਾਰ ਯੁੱਗ ਅਗਲੇ ਜਾਣ ਬੀਤ, ਜਿਸ ਵੇਲੇ ਚਾਰ ਯੁੱਗ ਅਗਲੇ ਜਾਣ ਬੀਤ, ਫਿਰ ਗੋਬਿੰਦ ਨਾਲ ਮਿਲਾਈ ਆ। ਚੁਰਾਸੀ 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 ਜਾਮੇ ਜਾਮੇ ਸਭ ਨੂੰ ਦੇਣੇ ਵਿੱਚ ਕੀਟ।
ਮਹਾਰਾਜ ਲਿਖਿਆ ਤਿੰਨ ਦਫਾ ਚੁਰਾਸੀ ਚੁਰਾਸੀ ਜਾਮੇ। ਸਭ ਨੂੰ ਦੇਣਾ ਦੇਣੇ ਵਿੱਚ ਕੀਟ, ਪਤੰਗਿਆਂ ਵਿੱਚ ਪਰਨਾ ਕੋਈ ਲਗਾਈਆ। ਸਾਫ ਬੁੱਧੀ ਰਹੇ ਕੋਈ ਨਾ ਅਤੀਤ, ਨੇਤਰਹੀਣ ਦੇਣਾ ਜਨਾਈਆ। ਦੁੱਖਾਂ ਵਿੱਚ ਮਾਰਦੇ ਰਹਿਣ ਚੀਕ, ਦੁੱਖਾਂ ਵਿੱਚ ਮਾਰਦੇ ਰਹਿਣ ਚੀਕ, ਸਤਿ ਸਤ ਨਾ ਕੋਈ ਕਰਾਈਆ। ਸਤਯੁਗ ਤ੍ਰੇਤਾ ਦੁਆਪਰ ਕਲਯੁਗ ਤੇਰੇ ਸ਼ਬਦ ਗੁਰੂ ਦੀ ਕਰਦੇ ਰਹਿਣ ਉਡੀਕ। ਬਿਨ ਗੋਬਿੰਦ ਨਜ਼ਰ ਕੋਈ ਨਾ ਆਈਆ। ਪੁਰਖ ਕਹਾ ਦੀਨ ਦਿਆਲ ਇੱਕੋ ਤੇਰੇ ਵਿੱਚ ਤੌਫੀਕ, ਤਾਰੀਫ ਆਪਣੀ ਦੇਣੀ ਸਮਝਾਈ ਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਜਨਾਈ ਆ। ਜੋ ਰਸਨਾ ਪੜ੍ਹ ਪੜ੍ਹ ਦੱਸਦੇ ਰਹੇ ਜੱਗ, ਆਪਣਾ ਨਾਮ ਅਮਲ ਆਪਣਾ ਨਾ ਕੋਈ ਕਮਾਈ ਆ। ਉਹਨਾਂ ਜੂਨਾਂ ਵਿੱਚੋਂ ਜੂਨ ਭੋਗਣ ਕੱਗ। ਕਿਹੜੀ ਜੂਨ ਭੋਗਣਗੇ? ਕੱਗ, ਕਾਂ ਦੀ। ਉਹਨਾਂ ਜੂਨਾਂ ਵਿੱਚੋਂ ਜੂਨ ਭੋਗਣ ਕੱਗ, ਕਾਗਾਂ ਵਿੱਚ ਉਹ ਕਾਗ ਜੋ ਵਿਸ਼ਟੇ ਵਿੱਚ ਸਮਾਈ ਆ। ਵਿਸ਼ਟਾ ਕੀ ਹੁੰਦਾ? ਗੰਦਗੀ ਵਿੱਚ ਸਮਾਈ ਆ। ਡੋਰਾਂ ਦੇ ਖਾਵਣ ਹੱਡ, ਚੰਮ ਦ੍ਰਿਸ਼ਟੀ ਚਰਮ ਨਾਲ ਮਲਾਈ ਆ। ਕਿਹਨਾਂ ਡੋਰਾਂ ਡੰਗਰਾਂ ਦੇ ਹੱਡ ਖਾਣਗੇ ਉਹ। ਪੜ੍ਹਿਆ ਲਿਖਿਆ ਇੱਥੇ ਜਾਣਾ ਛੱਡ, ਬਿਨ ਸਤਿਗੁਰ ਜਗਤ ਮਾ ਕੋਈ ਵਡਿਆਈ ਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਲੇਖਾ ਜਾਣੇ ਥਾਉ ਥਾਈਆਂ। ਸਤਰੰਗ ਕਹਿਣ ਗੁਰਮੁਖੋ ਜੇ ਨਹੀਂ ਕਰਨੀ ਸੱਚ ਪ੍ਰੀਤ। ਸਤਰੰਗ ਕੀ ਕਹਿ ਰਹੇ ਹਨ? ਜੇ ਪਿਆਰਿਓ ਗੁਰਮੁਖੋ, ਜੇ ਪ੍ਰੀਤ ਨਹੀਂ ਪਰਮੇਸ਼ਰ ਦੇ ਨਾਲ ਕਰਨੀ, ਆਪਸ ਨਹੀਂ ਪ੍ਰੀਤ ਕਰਨੀ, ਮੈਨੂੰ ਦਿਓ ਜਨਾਈ ਆ, ਮੈਨੂੰ ਸਮਝਾ ਦਿਓ। ਉਹ ਰਹੇ ਨਾ ਸੰਗਤ ਵਿੱਚ, ਉਹ ਸੰਗਤ 'ਚ ਰਹਿਣ ਦਾ ਉਹਦਾ ਕੋਈ ਹੱਕ ਨਹੀਂ ਹੈ। ਪਰਮੇਸ਼ਰ ਕਹਿ ਰਿਹਾ, ਉਹ ਰਹੇ ਨਾ ਸੰਗਤ ਵਿੱਚ, ਪੱਲੂ ਜਾਏ ਛਡਾਈ ਆ। ਸੋਹੰਗ ਰਸਨਾ ਨਾ ਗਾਏ ਸੁਹਾਗੀ ਗੀਤ। ਬਿਲਕੁਲ ਸੌਖਾ ਕੰਮ ਦੱਸਿਆ। ਸੁਹਾਗੀ ਗੀਤ ਢੋਲਾ ਤੁਰ ਤੁਰ ਗਾਈ ਆ। ਜਿਸ ਨੂੰ ਚਾਹੀਦੀ ਨਹੀਂ ਏ ਬਖਸ਼ੀਸ਼, ਉਹ ਮੁਖੜਾ ਲੋ ਪਵਾਈ ਆ। ਫਿਰ ਵੀ ਜਾਂਦਿਆਂ ਦੀ ਦੇਵੇ ਠੋਕ ਪੀਠ, ਸਾਬਾਸ਼ ਕਹਿ ਕੇ ਦੇ ਸੁਣਾਈ ਆ। ਤੁਹਾਡਾ ਨਿਸ਼ਾਨਾ ਹੋ ਗਿਆ ਠੀਕ, ਠਾਕਰ ਨਾਲੋਂ ਹੋਏ ਜੁਦਾਈ ਆ। ਪਿਆਰੀ ਹਰ ਸੰਗਤ ਜੀਓ, ਮਹਾਰਾਜ ਨੇ ਬਹੁਤ ਕੁਛ ਸੰਗਤ ਦੇ ਬਾਰੇ ਬਹੁਤ ਕੁਝ ਲਿਖਾਇਆ ਹੈ, ਗੁਰਸਿੱਖਾਂ ਦੇ ਬਾਰੇ ਬਹੁਤ ਲਿਖਾਇਆ ਹੈ। ਮਹਾਰਾਜ ਕਿਹਾ, ਗੁਰਸਿੱਖ ਨਾ ਆਖੀਏ ਜੋ ਮਾਇਆ ਰਹੇ ਲਪਟਾਏ। ਉਹਨੂੰ ਗੁਰਸਿੱਖ ਨਹੀਂ ਕਹਿਣਾ। ਗੁਰਸਿੱਖ ਉਹ ਨਾ ਆਖੀਏ ਜੋ ਮਾਇਆ ਰਹੇ ਲਪਟਾਏ। ਗੁਰਸਿੱਖ ਉਹ ਨਾ ਆਖੀਏ ਜੋ ਤ੍ਰਿਸ਼ਨਾ ਭੁੱਖ ਵਧਾਏ। ਗੁਰਸਿੱਖ ਉਹ ਨਾ ਆਖੀਏ ਜੋ ਜਨ ਸ਼ਿੰਗਾਰ ਬੇਸ਼ਵਾ ਰੂਪ ਵਟਾਏ, ਜਨ ਸ਼ਿੰਗਾਰ ਬੇਸਵਾ ਰੂਪ ਵਟਾਏ। ਗੁਰਸਿੱਖ ਉਹ ਨਾ ਆਖੀਏ ਗੁਰ ਸੰਗਤ ਵਿੱਚ ਉੱਚਾ ਬਹਿ ਬਹਿ ਆਪਣਾ ਰੂਪ ਪ੍ਰਗਟਾਏ।
ਤੇ ਮੈਂ ਬਹੁਤ ਸੋਹਣਾ, ਮੈਂ ਜ਼ਿਆਦਾ ਪੜ੍ਹਿਆ, ਮੈਂ ਜਾਣਦਾ, ਬਾਣੀ ਵਾਲੇ ਜਾਣਦਾ ਹਾਂ। ਅੱਗੇ ਹੁੰਦੇ ਬਹਿ ਜਾਂਦੇ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਏਕਾ ਤਤ ਰਿਹਾ ਸਮਝਾਏ। ਪਿਆਰੀ ਹਰ ਸੰਗਤ ਜੀਓ, ਦਾਸ ਨੇ ਲੇਖ ਪੜ੍ਹਦਿਆਂ ਅਨੇਕ ਸਾਰੀਆਂ ਗਲਤੀਆਂ ਕੀਤੀਆਂ ਹੋਣੀਆਂ ਔਰ ਵਿਚਾਰ ਕਰਦਿਆਂ ਵੀ ਗਲਤੀਆਂ ਹੋ ਜਾਂਦੀਆਂ ਹਨ। ਦਾਸ ਹਰ ਸੰਗਤ ਦੇ ਚਰਨਾਂ ਪਾਸੋਂ ਔਰ ਪਰਮੇਸ਼ਰ ਦੇ ਚਰਨਾਂ ਪਾਸੋਂ ਮਾਫੀ ਦਾ ਜਾਚਕ ਹੈ। ਆਓ ਦਾਸ ਦੇ ਨਾਲ ਜੈਕਾਰੇ ਲਾਈਏ, ਉੱਚੀ ਆਵਾਜ਼ ਆਪ ਜੀ ਨੇ ਜੈਕਾਰੇ ਲਾਉਣੇ ਹਨ। ਮਹਾਰਾਜ ਨੇ ਦਿੱਲੀ ਰਾਮਲੀਲਾ ਗਰਾਊਂਡ ਜੈਕਾਰੇ ਜਿਹੜੇ ਲਾਏ ਆਪ ਜੀ ਨੇ ਸੁਣੇ ਹਨ ਕੈਸਟ ਦੇ ਵਿੱਚ। ਮਹਾਰਾਜ ਨੇ ਉੱਚੀ ਆਵਾਜ਼ 'ਚ ਜੈਕਾਰੇ ਲਾਏ ਸੀ ਤੇ ਆਪ ਵੀ ਉੱਚੀ ਆਵਾਜ਼ 'ਚ ਬੋਲਿਆ ਕਰੋ। Sohang Maharaj sher Singh Vishnu Bhagwan di jai। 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 Sohang Maharaj sher Singh Vishnu Bhagwan di jai।
Mansar ਝੀਲ ਤੇ ਕਿਸੇ ਦੀ ਬੈਲਟ ਰਹਿ ਗਈ ਆ, ਉਹ ਆਈ ਆ, ਜਿਹਦੀ ਹੋਵੇ ਦੇਖ ਕੇ ਤੇ ਲੈ ਜਾਓ ਜੀ। ਆ ਬੈਲਟ ਹੈ ਮਾਨਸਰ ਝੀਲ ਦੇ ਰਾਤ ਰਹਿ ਗਈ ਕਿਸੇ ਦੀ ਉੱਥੇ, ਗੁਰਸਿੱਖ ਦੀ, ਉਹ ਆਣ ਕੇ ਲੈ ਜਾਵੇ। ਵੀਰ ਬਲਜਿੰਦਰ ਸਿੰਘ ਮੰਗਾ, ਲੱਖਾ ਸਿੰਘ ਤੋਂ ਮਾਫੀ ਮੰਗ ਲੈਂਦੇ ਹਾਂ, ਭਾਈ ਹੁਣੀ ਆ ਰਹੇ ਨੇ, ਹੁਣ ਬੁਲਾਰਿਆਂ ਦਾ ਹੁਣ ਸਮਾਂ ਬਦਲ ਦੇਣਾ। ਹਾਂਜੀ, ਆ ਜਾਓ। ਸੋ ਆਪਾਂ ਸਾਰੇ ਸਾਵਧਾਨ ਹੋ ਕੇ ਬੈਠ ਜਾਈਏ। ਜਿਹੜੇ ਲੇਟੇ ਨੇ ਮੇਰੇ ਵੀਰ, ਉਹ ਵੀ ਉੱਠ ਕੇ ਬਹਿ ਜਾਣ।
Sohang Maharaj sher Singh Vishnu Bhagwan di jai। Sohang Maharaj sher।
Singh Vishnu Bhagwan di jai। Sohang Maharaj Sher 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 Singh Vishnu Bhagwan di jai। ਓਨਾ ਚਿਰ ਸਾਰੀ ਹਰ ਸੰਗਤ ਜੈਕਾਰੇ ਲਗਾਈ ਜਾਓ। Sohang Maharaj Sher Singh Vishnu Bhagwan di jai। Sohang Maharaj Sher Singh Vishnu Bhagwan di jai। Sohang Maharaj Sher Singh Vishnu
Bhagwan di jai।
Sher Singh Vishnu Bhagwan di jai। Sohang Maharaj Sher Singh Vishnu Bhagwan di jai। Sohang Maharaj Sher Singh Vishnu Bhagwan di jai। Sohang Maharaj Sher Singh Vishnu Bhagwan di jai।
Sher Singh Vishnu Bhagwan.